ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰੇ ਦੱਸੋ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ ਜਾਣੇ? ਸੂਟ ਲੈ ਕੇ ਆਏ ਅੱਜ, ਰੱਖੜੀ ਦੇ ਤਿਉਹਾਰ ਆਉਣ ਵਾਲਾ ਹੈ, festival ਸੀਜ਼ਨ ਸਟਾਰਟ ਹੋਣ ਵਾਲਾ ਹੈ, ਤਾਂ ਹੁਣ ਤੁਹਾਡੇ ਲਈ ਆਪਾਂ ਡੇਲੀ ਨਵੀਂ ਕਲੈਕਸ਼ਨ ਲੈ ਕੇ ਆਇਆ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਐਂਡ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਐਂਡ ਮੈਂ ਫਸਟ ਟਾਈਮ ਕਹਿ ਰਹੀ ਹੈਗੀ ਹਾਂ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸ਼ੇਅਰ ਵੀ ਕਰ ਦਿਓ। ਸੂਟ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣੇ ਵਰਕ ਵਾਲੇ ਨੇ, ਔਰਗੈਂਜ਼ਾ ਦਾ ਫੈਬਰਿਕ ਹੈ ਇਹ, ਬੜਾ ਹੀ ਪਿਆਰਾ ਨਾਲ ਦੁਪੱਟਾ ਹੈਗਾ, ਬਹੁਤ ਹੀ ਸੋਹਣੇ ਇਸ ਵਿੱਚ ਕਲਰ ਹੈ। ਔਨ ਆਰਡਰ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਜਿਵੇਂ ਅੱਜ ਕੱਲ੍ਹ ਨੋਟਸ ਵਰਕ ਵਾਲਾ ਚੱਲ ਰਿਹਾ ਹੈਗਾ ਹੈ ਨਾ, ਹੈਂਡ ਵਰਕ ਹੈ ਇਹ ਸਾਰਾ, ਤਾਂ ਥ੍ਰੈਡ ਵਰਕ ਹੈ, ਬਹੁਤ ਹੀ ਪਿਆਰਾ ਜਿਹਾ। ਆਹ ਵਾਲਾ ਡਿਜ਼ਾਈਨ ਦੇਖੋ, ਨੈਕ ਬਣਿਆ ਤੇ ਬਾਜੂ ਬਣੀਆਂ ਨੇ, ਨਾਲ ਦੁਪੱਟਾ ਟਾਈ ਐਂਡ ਡਾਈ ਦਾ। ਸੋ ਤੁਸੀਂ ਕਿਸੇ ਵੀ ਕਲਰ ਤੇ ਇਹ ਬਣਵਾ ਸਕਦੇ ਹੋ। ਐਂਡ ਰੈਡੀ ਟੂ ਡਿਸਪੈਚ ਵਿੱਚ ਤੁਹਾਨੂੰ ਮੈਂ ਸ਼ੋਅ ਕਰ ਰਹੀ ਹਾਂ, ਜਿਹੜੇ ਕਿ ਰੈਡੀ ਮਿਲਣਗੇ ਤੁਹਾਨੂੰ। ਸੋ ਜਿਨ੍ਹਾਂ ਨੇ ਜਿਵੇਂ ਦਾ ਵੀ ਸੂਟ ਬੁੱਕ ਕਰਵਾਉਣਾ, ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਵੀ ਆਪਾਂ ਰੈਡੀ ਕੀਤਾ ਬਰਬਰੀ ਦੇ ਉੱਤੇ, ਬਹੁਤ ਹੀ ਸੋਹਣਾ। ਇਹ ਤੁਸੀਂ ਬੂਟਾ ਦੇਖ ਸਕਦੇ ਹੋ, ਸਾਰੇ ਫਰੰਟ ਤੇ ਆਏਗਾ, ਬੈਕ ਸਾਈਡ ਤੇ ਵੀ ਆਏਗਾ, ਸ਼ਰਟ ਦੀ ਬੈਕ ਸਾਈਡ ਤੇ ਤੇ ਬਾਜੂ ਤੇ ਵੀ। ਨੈਕਸਟ ਆ ਗਿਆ ਬਰਬਰੀ ਦੇ ਪ੍ਰਿੰਟਡ ਸੂਟਸ ਦੁਪੱਟਾ, ਜਿਹੜੇ ਕਿ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਹੇ ਹੈਗੇ ਨੇ। ਬਹੁਤ ਹੀ ਜ਼ਿਆਦਾ ਇਹਨਾਂ ਦੀ ਬੁਕਿੰਗ ਹੋ ਰਹੀਆਂ ਨੇ। ਬਰਬਰੀ ਦਾ ਸਟਾਕ ਪੂਰਾ ਹੀ ਨਹੀਂ ਹੋ ਰਿਹਾ, ਜਦੋਂ ਹੀ ਆਉਂਦਾ ਉਦੋਂ ਹੀ ਕਲੀਅਰ ਹੋ ਜਾਂਦਾ। ਤਾਂ ਬਹੁਤ ਜ਼ਿਆਦਾ ਵਧੀਆ ਫੈਬਰਿਕ ਆ, ਫਾਈਨ ਕੁਆਲਿਟੀ ਹੈ ਬਰਬਰੀ ਦੇ ਵਿੱਚ, ਦੇਖ ਸਕਦੇ ਹੋ। ਪ੍ਰਿੰਟ ਬਹੁਤ ਸੋਹਣੇ ਸਰਦਾਰੀ ਹੈ, ਨਾਲ ਦੁਪੱਟੇ ਵੀ ਹੈ। ਪਲੱਸ ਪੁਆਇੰਟ ਇਹ ਹੁੰਦਾ ਵੀ ਇਸ ਨਾਲ ਪ੍ਰਿੰਟਡ ਦੁਪੱਟੇ ਆ, ਬੜੇ ਹੀ ਪਿਆਰੇ ਪਿਆਰੇ। ਨੈਕਸਟ ਹੈ ਪਿਓਰ ਕਾਟਨ ਦੀ ਕਲੈਕਸ਼ਨ ਆ 60 ਬਾਈ 60 ਦੀ। ਇਹ ਆਲ ਓਵਰ ਫੈਬਰਿਕ ਹੈਗਾ, ਤੁਸੀਂ ਪਰ ਮੀਟਰ ਦੇ ਅਕੋਰਡਿੰਗ ਇਹ ਲੈ ਸਕਦੇ ਹੋ, ਜਿੰਨਾ ਵੀ ਲੈਣਾ ਚਾਹੋ। ਓਨਲੀ ਸ਼ਰਟ ਜਾਂ 5 ਮੀਟਰ ਤੋਂ ਜ਼ਿਆਦਾ ਲੈਣਾ ਚਾਹੁੰਦੇ ਹੋ, ਉਵੇਂ ਵੀ ਲੈ ਸਕਦੇ ਹੋ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ। ਪ੍ਰਾਈਸ ਵੀ ਇਸ ਦਾ ਬਹੁਤ ਹੀ ਰੀਜ਼ਨੇਬਲ ਹੈ, 600 I think ਇਸ ਦਾ ਪ੍ਰਾਈਸ ਆ 5 ਮੀਟਰ suit ਦਾ। ਸੋ ਜਿਨ੍ਹਾਂ ਨੇ ਵੀ ਬੁਕਿੰਗ ਕਰਨੀ ਹੈ, ਕਰ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ ਬੁਕਿੰਗ ਦੇ ਲਈ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਉਸ ਦੀ ਤੁਸੀਂ ਫੋਟੋ, ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ ਤੇ ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਕਾਟਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਕੋਟੇ ਡੋਰੀ ਇਹਦੇ। ਦੇਖੋ ਤੁਸੀਂ, ਵਰਕ ਵੀ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ, ਐਂਡ ਬਾਰਡਰ ਵਾਲੇ ਦੁਪੱਟੇ ਆ। ਬਹੁਤ ਹੀ ਸਟਾਈਲਿਸ਼ ਜਿਹਾ ਪੀਸਿਸ ਆ ਸਾਰੇ। ਦੇਖੋ, ਸੂਟ ਦੇ ਵਿੱਚ ਬੂਟਾ ਰਹਿਣ ਵਾਲਾ ਸਾਰੇ ਸੂਟ ਦੇ ਵਿੱਚ, ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਸ ਵਿੱਚ ਕਲਰ ਆਪਸ਼ਨਸ ਕਾਫੀ ਮਿਲ ਜਾਣਗੀਆਂ। ਨੈਕਸਟ ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਹੈ, ਕਾਟਨ ਸਿਲਕ ਫੈਬਰਿਕ ਹੁੰਦਾ ਜੀ ਉਸ ਦਾ ਹੈਗਾ ਤੇ ਬਹੁਤ ਹੀ ਸਟਾਈਲਿਸ਼ ਦੁਪੱਟੇ ਆ। ਪ੍ਰਿੰਟਡ ਦੁਪੱਟਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਸੀ। HD digital printed ਦੁਪੱਟੇ ਹੈ। ਕਲਰਸ ਆਪਸ਼ਨ ਤੁਸੀਂ ਦੇਖ ਹੀ ਰਹੇ ਹੈਗੇ ਹੋ, ਬਹੁਤ ਹੀ ਸੋਹਣੀ ਕਲੈਕਸ਼ਨ ਆ। ਸਭ ਦੇ ਪ੍ਰਾਈਸਿਸ ਡਿਫਰੈਂਟ ਡਿਫਰੈਂਟ ਆ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਉਸਦਾ ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਚੱਲ ਰਿਹਾ, ਉਸ ਤੇ ਮੈਸੇਜ ਕਰਕੇ ਸੂਟ ਦੀ ਫੁੱਲ ਡਿਟੇਲ ਲੈ ਸਕਦੇ ਹੋ। ਜੋ ਵੀ ਮਤਲਬ ਸੂਟ ਬਾਰੇ ਤੁਸੀਂ ਪੁੱਛਣਾ, ਉਹ ਪੁੱਛ ਸਕਦੇ ਹੈਗੇ ਹੋ ਆਪਣੇ ਕੋਲੋਂ। ਨੈਕਸਟ ਆ ਦੇਖੋ, ਬਹੁਤ ਹੀ ਪਿਆਰਾ ਮਤਲਬ festival ਸੀਜ਼ਨ ਸਟਾਰਟ ਹੋ ਚੁੱਕਿਆ, ਉਸ ਦੇ ਲਈ ਕਲੈਕਸ਼ਨ ਸੀਗੀ। ਇਹ ਬਰਬਰੀ ਦੇ ਪ੍ਰਿੰਟਡ suit, ਪ੍ਰਿੰਟਡ ਨਹੀਂ ਹੈ, ਡੋਟਸ ਵਾਲੇ ਹਨਾ, ਪੋਲਕਾ ਡੋਟਸ ਦੇ ਵਿੱਚ। ਇਸ ਦਾ ਬਹੁਤ ਟ੍ਰੈਂਡ ਹੈ। ਇਹ ਵਿਦਆਊਟ ਦੁਪੱਟਾ ਵੀ ਹੈਗੇ ਤੇ ਵਿਦ ਦੁਪੱਟਾ ਵੀ ਹੈ ਬਰਬਰੀ ਦੇ ਵਿੱਚ। ਪਹਿਲਾਂ ਇਸ ਦੀ ਇੱਕ ਕਲੈਕਸ਼ਨ ਆਈ ਸੀ, ਉਸ ਦੇ ਨਾਲ ਇਹ ਬਰਬਰੀ ਦੇ ਦੁਪੱਟੇ ਵੀ ਸੀਗੇ ਡੋਟਸ ਦੇ ਵਾਲੇ ਹੀ, ਜਿਵੇਂ ਪੋਲਕਾ ਡੋਟਸ ਵਾਲੇ। ਸੋ ਇਹ ਵਿਦਆਊਟ ਦੁਪੱਟਾ ਰਹਿਣ ਵਾਲੇ ਹੈ। ਇਹ ਬਹੁਤ ਹੀ ਜ਼ਿਆਦਾ ਮਤਲਬ ਫਾਈਨ ਕੁਆਲਿਟੀ ਦਾ ਇਹ ਫੈਬਰਿਕ ਰਹਿਣ ਵਾਲਾ ਹੈ ਤੇ ਕਲਰਸ ਕਾਫੀ ਅੱਛੇ ਤੁਸੀਂ ਦੇਖ ਹੀ ਰਹੇ ਹੈਗੇ ਹੋ, ਲਾਈਟ ਡਾਰਕ ਆ। ਦੇਖੋ ਕਿੰਨਾ ਸੋਹਣਾ ਪਿੰਕ, ਨੈਕਸਟ ਰੈੱਡ ਕਲਰ ਬੜਾ ਹੀ ਪਿਆਰਾ ਹੈ, ਬੜਾ ਹੀ ਪਿਆਰਾ red, yellow my favourite, my personal favourite yellow shade. Next ਫਰੋਜ਼ੀ, ਇਸ ਦੇ ਸਾਰੇ ਸ਼ੇਡ ਬਹੁਤ ਸੋਹਣੇ ਨੇ, ਲਾਜਵਾਬ ਸ਼ੇਡਸ ਆ। ਦੇਖੋ ਕਾਫੀ ਕਿੰਨਾ ਯੂਨੀਕ ਜਿਹਾ ਸ਼ੇਡ ਹੈ। ਸੋ ਜਿਨ੍ਹਾਂ ਨੇ ਜਿਹੜਾ ਪਸੰਦ ਹੈ, ਆਪਣਾ ਬੁਕਿੰਗ ਲੈ ਸਕਦੇ ਹੋ, ਤੁਸੀਂ ਕਰਵਾ ਸਕਦੇ ਹੋ ਪੇਮੈਂਟ ਕਰਕੇ। No cash on delivery, cash on delivery ਨਹੀਂ ਹੈਗੀ, ਪੇਮੈਂਟ ਪਹਿਲਾਂ ਐਡਵਾਂਸ 'ਚ ਹੀ ਹੋਏਗੀ ਜੀ। ਆਹ ਵਾਲਾ ਸਟਾਈਲ ਦਾ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਬਹੁਤ ਜ਼ਿਆਦਾ ਆਪਾਂ ਸੇਲ ਕਰ ਚੁੱਕੇ ਹਾਂ। ਕਾਟਨ ਦੇ ਵਿੱਚ ਰਹਿਣ ਵਾਲੇ ਨੇ ਇਹ, ਨਾਲ ਦੁਪੱਟੇ ਵੀ ਇਹਨਾਂ ਦੇ ਮਸਲੀਨ ਦੇ। ਨੈਕਸਟ ਇਹ ਦੇਖੋ, ਦੁਪੱਟੇ ਤੇ ਵੀ ਵਰਕ ਹੈ, ਸੋਰੀ ਸ਼ਰਟ ਦੇ ਉੱਤੇ ਵੀ, ਬਾਟਮ ਤੇ ਵੀ, ਤੇ ਦੁਪੱਟਾ ਟਾਈ ਐਂਡ ਡਾਈ ਹੈਗਾ ਮਸਲੀਨ ਦਾ ਲਾਈਨਿੰਗ ਵਾਲਾ, ਬੜਾ ਹੀ ਪਿਆਰਾ suit ਹੈ ਇਹ। ਵਰਕ ਦੇਖੋ ਤੁਸੀਂ ਸ਼ਰਟ ਤੇ ਕਿੰਨਾ ਬਰੀਕੀ ਵਾਲਾ ਵਰਕ ਹੈ। ਇਹ ਹਾਰਟ ਵਾਲਾ suit ਜਿਹੜਾ ਪ੍ਰਿੰਟ, ਇਹ ਰੀਸਟੋਕ ਹੋ ਕੇ ਆਏ ਨੇ। ਜਿੰਨਾ ਵੀ ਕਸਟਮਰਾਂ ਦੇ ਆਰਡਰ ਪੈਂਡਿੰਗ ਸੀ, ਉਹ ਬੁੱਕ ਕਰਵਾ ਸਕਦੇ ਹੈਗੇ ਉਹ। ਹਾਰਟ ਵਾਲੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਇਹ ਵਾਲਾ ਨਾ ਡਿਮਾਂਡ 'ਚ ਆ ਰਿਹਾ ਸੀਗਾ ਇਹ ਵਾਲਾ, ਪਹਿਲਾਂ ਸਾਰੇ ਸੋਲਡ ਆਊਟ ਹੋ ਗਈ ਸੀ। ਨੈਕਸਟ ਆਪਣੇ ਕੋਲ ਤੁਹਾਨੂੰ ਸੈਮੀ ਸਟਿਚ ਕਲੈਕਸ਼ਨ ਵੀ ਮਿਲ ਜੇਗੀ, ਫੁੱਲੀ ਸਟਿਚ ਵੀ ਕਲੈਕਸ਼ਨ ਮਿਲ ਜੇਗੀ। ਜਿੰਨੀ ਵੀ ਰੇਂਜ ਤੱਕ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੈਗੇ ਹੋ। ਇਹ ਦੇਖੋ ਕੁੜਤੀ ਸਲਵਾਰ ਮਤਲਬ ਰੈਡੀ ਟੂ ਡਿਸਪੈਚ ਹੈ, ਰੈਡੀ ਹੈ। ਤੁਸੀਂ ਸਾਈਜ਼ਸ ਦੇ ਅਕੋਰਡਿੰਗ ਲੈ ਸਕਦੇ ਹੋ, small, large, extra large, double XL ਹਨਾ, ਟ੍ਰਿਪਲ ਐਕਸਲ ਉਸ ਅਕੋਰਡਿੰਗ। ਇਹ ਕਾਟਨ ਦੇ ਹੈਗੇ, ਪਿਓਰ 60 ਬਾਈ 60 ਦੀ ਕਾਟਨ ਹੈ। ਸ਼ਰਟ, ਦੁਪੱਟਾ, ਬਾਟਮ ਹੈ, 2.5 2.5 ਮੀਟਰ ਦੀ ਕਟਿੰਗ ਰਹਿਣ ਵਾਲੀ ਹੈ। ਇਸ ਵਿੱਚ ਵੀ ਤੁਸੀਂ ਆਪਣੇ ਕੋਲੋਂ ਕਲੈਕਸ਼ਨ ਲੈ ਸਕਦੇ ਹੈਗੇ ਹੋ। 850 ਪ੍ਰਾਈਸ ਹੈ ਇਸ ਦਾ। ਸੋ ਇਸ ਤਰ੍ਹਾਂ ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਰੱਖੜੀ ਦੇ ਮੌਕੇ ਤੇ ਮਿਲ ਜੇਗੀ। ਤੁਸੀਂ ਕਾਟਨ ਦੀ ਲੈਣਾ ਚਾਹੁੰਦੇ ਹੋ, partywear ਲੈਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਵੀ ਕਲੈਕਸ਼ਨ ਲੈਣਾ ਚਾਹੁੰਦੇ ਹੋ, ਆਪਣੇ ਕੋਲੋਂ ਲੈ ਸਕਦੇ ਹੈਗੇ ਹੋ। ਤੇ ਡੇਲੀ ਅਪਡੇਟ ਲਈ ਆਪਣਾ ਨੰਬਰ ਸੇਵ ਕਰ ਸਕਦੇ ਹੋ ਤੇ WhatsApp ਵਾਲਾ ਗਰੁੱਪ ਹੈ, ਜੁਆਇਨ ਕਰ ਸਕਦੇ ਹੋ। ਜਿਹੜੀਆਂ ਵੀ ਮੇਰੇ ਭੈਣਾਂ ਰੀਸੇਲਿੰਗ ਦਾ ਕੰਮ ਕਰਦੀਆਂ ਨੇ, ਘਰ ਬੈਠ ਕੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਔਨਲਾਈਨ, ਤੁਸੀਂ ਵੀ ਕੁਝ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਨਾਲ ਜੁੜ ਕੇ ਆਪਣਾ ਔਨਲਾਈਨ ਕੰਮ ਸ਼ੁਰੂ ਕਰ ਸਕਦੇ ਹੋ ਬਿਨਾਂ ਪੈਸੇ ਲਗਾਏ, ਬਿਨਾਂ ਐਨੀ ਇਨਵੈਸਟਮੈਂਟ ਦੇ, ਕਿਸੇ ਵੀ ਮਤਲਬ ਪੈਸੇ ਲਗਾਏ ਬਿਨਾਂ ਤੁਸੀਂ ਵੀ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ ਔਨਲਾਈਨ। ਠੀਕ ਹੈ ਜੀ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਕਸਟਮਾਈਜੇਸ਼ਨ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ, ਪੇਂਟਿੰਗ, ਹੈਂਡ ਬਲੌਕ, ਜੋ ਕੁਛ ਵੀ ਕਰਵਾਉਣਾ ਹੋਵੇ, ਮਤਲਬ suit ਕਸਟਮਾਈਜ਼ ਕਰਵਾ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੈਗੇ ਹੋ। ਓਨਲੀ ਫੈਬਰਿਕ ਲੈਣਾ, ਫੈਬਰਿਕ ਵੀ ਲੈ ਸਕਦੇ ਹੈਗੇ ਹੋ। ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਆਪਣੇ ਕੋਲੋਂ ਮਿਲ ਜੇਗੀ। ਸੋ ਤੁਸੀਂ ਸਾਡੇ ਨਾਲ ਜਲਦੀ ਕੰਟੈਕਟ ਕਰੋ, ਸਾਡਾ WhatsApp 'ਤੇ ਸਾਡੇ ਨਾਲ ਜੁਆਇਨ ਹੋ ਜਾਓ ਅਤੇ ਜਿਹੜੇ ਜਿਹੜੇ ਵੀ suit ਤੁਹਾਨੂੰ ਪਸੰਦ ਹੈ, ਉਹਨਾਂ ਦਾ ਜਲਦੀ ਜਲਦੀ ਸਕਰੀਨਸ਼ੋਟ ਲੈ ਲਓ ਅਤੇ ਸਾਡੇ WhatsApp 'ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ। ਇਹ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਬਨਾਰਸੀ suit ਰਹਿਣ ਵਾਲੇ ਹੈਗੇ ਆ, ਜਿਹੜੇ ਕਿ ਐਵਰਗਰੀਨ ਹੈ, ਜਿਸ ਦਾ ਟਰੈਂਡ ਕਦੀ ਵੀ ਨਹੀਂ ਜਾਂਦਾ ਜੀ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੈ। ਨੈਕਸਟ ਇਹ ਵਾਲਾ ਡਿਜ਼ਾਈਨ ਆਪਾਂ ਬਣਾ ਰਹੇ ਹੈਗੇ, ਜਿਨ੍ਹਾਂ ਨੇ ਵੀ ਬਣਵਾਉਣਾ ਬੁਟੀਕ ਸਟਾਈਲ, ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਰੈਡੀ ਕਰਨਾ ਤੁਸੀਂ ਕਰ ਸਕਦੇ ਹੋ। ਐਵੇਂ ਦੇ ਡਿਜ਼ਾਈਨ ਹਜ਼ਾਰਾਂ ਡਿਜ਼ਾਈਨ ਆਪਣੇ ਕੋਲ ਐਵੇਂ ਦੇ ਬੁਟੀਕ ਸਟਾਈਲ। ਤਾਂ ਤੁਸੀਂ WhatsApp 'ਤੇ ਜੁਆਇਨ ਹੋ ਜਾਓ ਆਪਣੇ ਓਨਲੀ ਗਰੁੱਪ ਵੱਲ, ਮਤਲਬ ਓਨਲੀ ਬੁਟੀਕ ਸਟਾਈਲ ਵਾਲੇ ਗਰੁੱਪ 'ਚ, ਜੇ ਐਵੇਂ ਦੀ ਕਲੈਕਸ਼ਨ ਦੇਖਣਾ ਚਾਹੁੰਦੇ ਹੋ। Thank you so much video ਦੇਖਣ ਲਈ।